ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੂਜਾ ਦੂਜਾ ਸੂਆ, ਤਿੰਨ ਵੈੜਾਂ ਆਪਾਂ ਦਿਖਾਵਾਂਗੇ। ਆਪਣਾ ਵੀਡੀਓ ਬਣਾਉਣ ਵਾਲਾ ਨੰਬਰ ਹੈਗਾ 9871823917, ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਮੰਦਰ?
ਵਧੀਆ ਜੀ।
ਤੇ ਅੱਜ ਤਿੰਨ ਵੈੜਾਂ ਆਈਆਂ ਆਪਣੇ ਕੋਲ।
ਹਾਂ, ਤਿੰਨ ਜੀ।
ਐਡਰੈਸ ਬੋਲ ਦੇ ਪ੍ਰੋਪਰ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ, ਇਹਦੇ ਘੰਡਾ ਬੰਨਾ ਨੇ ਵਾਲਾ ਜੰਗੀ ਵਾਲਾ ਦੇ ਵਿਚਾਲੇ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ ਬਾਈ। ਨੰਬਰ?
9855733617।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਕਰ ਲਿਓ ਸੰਪਰਕ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ HF ਨਸਲ ਦੀ ਵੱਡੇ ਕੱਦ ਕਾਠ ਦੀ ਚੰਗੇ ਥਣ ਲੇਵੇ ਵਾਲੀ ਦੇਖੀ ਨੇ, ਕੀ ਇਹਦੀ ਡਿਟੇਲ ਹੈ?
ਡਿਟੇਲ ਸੂਆ ਦੂਜਾ ਜਿਹੜਾ ਆਪਾਂ ਨੂੰ ਦੱਸਿਆ ਉਹਨਾਂ ਨੇ, ਤੇ ਦੁੱਧ ਨੇ ਪਹਿਲੇ ਸੂਏ ਕੱਢਿਆ 25-26 ਲੀਟਰ।
ਠੀਕ ਆ। ਠੀਕ ਆ, ਦਿੱਤਾ ਵਾ। ਐਤਕੀ
ਇਹਦੀ ਚਾਹੀਦਾ 35-37 ਲੀਟਰ, ਦੇਖ ਲਓ ਬਾਕੀ ਦੀ ਵੀਡੀਓ ਤੇ ਪਤਾ ਹੀ ਲੱਗ ਜੂ ਚੱਡੇ ਦਾ ਸਾਰਾ।
ਠੀਕ ਆ। ਆਹ ਦੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰੋ, ਥਣ ਲੇਵਾ ਚੈੱਕ ਕਰੋ। ਦਿਨ ਹਜੇ ਲੈ ਜੂਗੀ ਹਨਾ?
ਹਾਂ, ਬਾਕੀ ਦੱਸਦੀ ਗਾਂ ਹੀ ਦੱਸਦੀ ਹੈ, ਦੇਖ ਜੀ
ਕੱਢ ਇਹਨੂੰ ਤੋੜ ਕੇ ਦਿਖਾਈਏ। ਆਹ ਦੇਖੋ ਜੀ, ਹਜੇ ਤਾਂ ਬਹੁਤ ਬਾਲ ਢਿੱਲਾਂ ਪਈਆਂ, ਬਾਕੀ ਦੇ ਦੂ, ਹੋ ਸਕਦਾ 30 ਕਿਲੋ ਹੀ ਦੇ ਦੇ। ਚੰਗੀ ਹੈਗੀ, ਪੂਰੀ ਚੰਗੀ ਆ। ਲੈ ਚੱਲ ਲੰਮੀ ਦਿਖਾ ਦਈਏ ਸਮਾਰ ਕੇ। ਆਹ ਦੇਖੋ ਜੀ, ਚੌੜੀ ਹੋ ਤੁਰਦੀ ਆ ਮੱਲਾਂ ਵਾਂਗੂ। ਇੱਕ ਨੰਬਰ। ਮੋੜ ਲਿਓ ਬਾਈ। ਆਹ ਦੇਖੋ, ਕਰੋ ਜੀ ਚੈੱਕ, ਫੇਸ ਕੁਆਲਿਟੀ ਇੱਕ ਨੰਬਰ। ਬਾਈ ਦਾ ਕੱਦ ਵੀ ਵੱਡਾ ਹੀ ਆ, ਉਹਦੇ ਹਿਸਾਬ ਨਾਲ ਦੇਖ ਲਿਓ, ਪੂਰੀ ਚੰਗੀ।
ਕੀ ਫੋਟੋ ਕਰ
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਪਲੇਅਰ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ। ਦਿਨ ਕੱਟ ਜੂ 5-4। ਮੁੱਲ ਕੀ ਆ ਇਹਦਾ ਮੰਦਰ?
ਬੋਲੋ ਤੇ 1.15।
ਤੇ ਮੌਕੇ ਤੇ ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰਾਂਗੇ ਤੇ ਬਾਕੀ ਠੰਡੀ ਠੁੰਡੀ ਆਪਾਂ ਦਿਖਾ ਦਿੰਦੇ ਹਾਂ।
ਬਾਕੀ ਦੁੱਧ ਕੱਢ ਦੂਗੀ 26-27 ਕਿਲੋ ਆਰਾਮ ਨਾਲ।
ਸੌਕਾ ਚਾਹੀਦਾ ਇਹਨਾਂ ਦਾ, ਇਹਦਾ ਕੋਈ ਖਾਸ ਗੱਲ ਨਹੀਂ।
ਸੌਖਾ ਜੀ, ਇਹ ਚੰਗੀ ਆ ਵੀਰੇ, ਚੰਗੀ ਫਾਰਮ ਵਾਲੀ ਬੱਚੇ ਦਿਖਾਓ।
ਲੈ ਇੱਧਰ ਝਾਕ, ਲੈ
ਆਹ ਦੇਖੋ ਜੀ, ਕਰੋ ਚੈੱਕ, ਖਿੱਚ ਕੇ ਦਿਖਾ ਦੇ ਮਾੜਾ ਜਿਹਾ।
ਲੈ ਲੈ ਲੈ, ਢਿੱਲ ਹਜੇ ਪਈ ਹੈ।
ਆਹ ਦੇਖੋ, ਵਾਕਈ ਦੇ ਦੂ ਵੀਰੇ।
ਲੈ
ਇਹ ਪਹਿਲੇ ਨੰਬਰ ਵਾਲੀ ਆ ਗਈ, ਇਹਦਾ ਮੁੱਲ ਕਰਿਆ ਬਾਈ ਨੇ 1.15 ਤੇ ਮਾਨਤਾਨ ਕਰ ਦੂ।
ਥੱਲੇ ਦਿਖਾ ਦੀ ਇੱਧਰਲੀ ਸਾਈਡ, ਸਾਈਡਾਂ ਸੁਡਾ ਦਿਖਾ।
ਦੋ ਗਾਈਆਂ ਜਿੰਨਾ ਦੁੱਧ ਦੇ ਦੂਗੀ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਦੇਖੋ ਜੀ, ਆ ਜਾ ਵੀਰੇ ਹੁਣ 2 ਨੰਬਰ ਤੇ। ਇਹਦੀ ਕੀ ਡਿਟੇਲ ਆ ਮੰਦਰ?
ਠੰਡੀ ਸੀਲ ਇਹ ਵੀ ਬਹੁਤ ਹੈ।
ਠੀਕ ਆ ਵੀਰੇ।
ਤੇ ਇਹਦਾ ਮੁੱਲ 75,000 ਜੀ।
ਤੇ ਡਿਟੇਲ ਕੀ ਹੈ, ਕੀ ਕਿੰਨਵਾਂ ਸੂਆ ਆ ਗਿਆ?
ਸੂਆ ਦੂਜੇ ਦੂਜੀ ਹੈ ਜੀ।
ਠੀਕ ਆ। ਤੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਲੈ ਇੱਧਰ ਮਾਰ ਲੂ ਟਰੇ। ਇਹ ਤਾਂ 18-19 ਕਿਲੋ।
18-19 ਕਿਲੋ।
ਹਾਂ, ਲਓ ਜੀ, ਲੈ
ਕਰਾਈ ਲੋਟ ਜੀ ਮੜੀ। ਆਹ ਦੇਖੋ ਜੀ, ਪੂਰੀ ਚੰਗੀ, ਬਲ ਢਿੱਲਾਂ ਪੂਰੀਆਂ ਪਈਆਂ, ਥਣ ਮੁੱਠੀ ਵਾਲਾ ਗੁੱਲੇ ਵਾਲਾ ਲੱਗਿਆ ਵਾ ਪੂਰਾ, ਪੂਰੀ ਚੰਗੀ ਬੱਚੀ ਆ।
ਲਓ ਜੀ।
ਸੂਆ ਆ ਗਿਆ ਦੂਜਾ ਤੇ ਦੁੱਧ ਕਿੰਨਾ ਕੱਢ ਦੂ ਐਤਕੀ?
ਚਾਹੀਦਾ 20 ਤੋਂ ਬਾਹਰ ਬਾਹਰ
ਠੀਕ ਆ ਬਾਈ, ਖੋਲ ਇਹਨੂੰ ਵੀ। ਮੁੱਲ ਬਾਈ ਨੇ ਕਰਤਾ 75 ਤੇ ਮੌਕੇ ਤੇ ਹੋ ਜੂ ਮਾਨਤਾਨ। ਪੂਰੀ ਚੰਗੀ ਆ। ਤੋਰੀ ਵੀਰੇ। ਆਹ ਦੇਖੋ ਜੀ, ਦਿਨ ਕਿੰਨੇ ਕੱਢ ਜੂਗੀ ਮਹਿੰਦਰ?
ਦਿਨ ਤਾਂ ਕਰ ਦੂ 5-6।
ਠੀਕ ਆ, ਬਣ ਕੇ ਸੂਗੀ।
ਹਾਂ,
ਆਹ ਦੇਖੋ ਜੀ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ, ਪੂਰੇ ਵਜਨ ਵਾਲੀ ਹੈਗੀ, ਕੋਈ ਲਿੱਸੀ ਲਾਵੀਂ ਨਹੀਂ। ਇੱਕ ਨੰਬਰ। ਮੁੱਲ 75, ਮੌਕੇ ਤੇ ਮਾਨਤਾਨ ਹੋ ਜਾਊਗਾ। ਇੱਕ ਨੰਬਰ ਬੱਛੀ। ਮੋੜ ਲਿਆ ਵੀਰੇ।
ਆਹ ਦੇਖੋ ਜੀ, ਫੇਸ ਕੁਆਲਿਟੀ ਦੇਖੋ ਕਿੰਨੀ ਵਧੀਆ।
ਇੱਧਰ ਦਿਖਾ ਮੂੰਹ ਮਾਰ ਕੇ।
ਤੇ ਗਰਮ ਗਾਂ ਦਾ ਬਾਈ ਆਪਾਂ ਲੈਂਦੇ ਨਹੀਂ ਹਨਾ,
ਨਾ ਨਾ ਨਾ, ਹੱਥ ਫੇਰ ਕੇ ਦੁਬਾਰੇ ਫੇਰ ਦਿਖਾਉਂ।
ਜਿਵੇਂ ਮਰਜ਼ੀ ਚੋਈ ਚੱਲੇ ਕੋਈ, ਭਾਵੇਂ ਦੋਨੀ ਪਾਸੇ ਬਹਿ ਕੇ ਚੋਈ ਚੱਲੇ।
ਹਾਂ ਹਾਂ ਹਾਂ, ਗਰੰਟੀ ਹੈ।
ਠੀਕ ਆ ਵੀਰੇ। ਇਹ ਤਾਂ ਬਾਈਆਂ ਦੀ ਸਿਫਤ ਆ, ਗਾਂ ਨਹੀਂ ਗਰਮ ਲੈਂਦੇ ਜਮੀ, ਢਾਂਡੀ ਹੀ ਨਹੀਂ ਇਹਨਾਂ ਕੋਲ ਹੁੰਦੀ, ਚੰਗੀ ਬਰੀਡ ਵਾਲੀਆਂ ਹੀ ਹੁੰਦੀਆਂ। ਇੱਕ ਨੰਬਰ ਆ ਗਈ ਪੂਰੀ ਵਧੀਆ। ਇਹ ਆ ਗਈ ਦੂਜਾ ਨੰਬਰ ਬਾਈ ਹਨਾ।
ਹਾਂ ਲਓ ਜੀ, ਹੱਥ ਫੇਰ ਮਾਰ ਕੇ ਦਿਖਾ ਦੇਣੇ।
ਦੇਖੋ ਜੀ, ਦਿਖਾ ਦਿਓ ਵੀਰੇ।
ਲੈ
ਆਹ ਦੇਖੋ ਜੀ, ਪੂਰੀਆਂ ਬਾਲ ਢਿੱਲਾਂ ਪਈਆਂ, ਕੁਛ ਨਾ ਕੁਛ ਕਰਕੇ ਹੀ ਸੋਹਣੀਆਂ ਇਹ, ਪੂਰੀ ਚੰਗੀ।
ਲੈ,
ਆ ਜਾ ਵੀਰੇ ਹੁਣ 3 ਨੰਬਰ ਤੇ।
ਇਹ ਵੀ ਦਿਖਾ ਦਿੰਦੇ ਜੀ।
ਇਹਦੀ ਬਰੀਡ ਕਿਹੜੀ ਆ ਗਈ?
ਇਹ ਜੀ ਆਪਣੀ ਸਾਹੀਵਾਲ ਚ ਬਈ।
ਸਾਹੀਵਾਲ ਚ ਆ ਗਈ ਨਾ, ਥੋੜੀ ਵੱਡੇ ਕੱਦ ਕੱਢਦੀ ਆ, ਬਹੁਤ ਵੱਡੀ ਬੈੜ।
ਹਾਂ ਜੀ, ਲਓ ਦੇਖੋ ਜੀ, ਨਾਲੇ ਸਾਹੀਵਾਲ ਆਮ ਗਰਮ ਹੁੰਦੀ ਹੈ, ਠੰਡੀ ਵਾਲੀ ਹੈ ਜੀ।
ਕਿੰਨਾ ਕੁ ਦੁੱਧ ਕੱਢ ਦੂ ਮੰਦਰ? ਨਹੀਂ, ਇਹ ਤਾਂ ਬਹੁਤ ਠੰਡੀ ਆ, ਮੈਂ ਵੀ ਹੱਥ ਫੇਰ ਕੇ ਆ ਦੇਖੋ ਜੀ, ਦਿਖਾਉਣ ਵਾਲੀ ਚੀਜ਼ ਆ, ਦਿਖਾ ਦਈਏ ਮਾਰ ਕੇ।
ਲਓ ਲੈ, ਇਹਦਾ ਦੇਖੋ ਲੈ।
ਥਣ ਗੁਲਾਬੀ ਲੱਗਿਆ ਵਾ, ਇੱਕ ਨੰਬਰ ਆ।
ਹਾਂ ਐਨ ਜੀ, ਲਓ।
ਦੇਖੋ ਪੂਰਾ, ਮੈਂ ਵੀ ਤੁਹਾਨੂੰ ਹੱਥ ਮਾਰ ਕੇ ਦਿਖਾਣਾ। ਆ ਦੇਖੋ ਲਓ, ਜਿਹੜਾ ਮਰਜ਼ੀ ਖਿੱਚੀ ਚੱਲੇ ਥਣ ਥੁਣ, ਇੱਕ ਨੰਬਰ ਆ। ਤੇ ਇਧਰੋਂ ਵੀ ਦੇਖੋ ਦੂਜੀ ਸਾਈਡ ਤੋਂ ਗੁੱਲੇ ਵਾਲਾ ਥਣ ਲੱਗਾ ਮੋਟਾ, ਚਾਰੇ ਥਣ ਨਿਖੜਵੇਂ ਪੂਰੀ ਗੈਪ ਤੇ ਆ। ਫੇਸ ਕੁਆਲਿਟੀ ਕਰੋ ਚੈੱਕ। ਤੇ ਬਾਕੀ ਜਿਹੜੀ ਇਹ ਜਾਤ ਹੁੰਦੀ ਆ ਠੰਡੀ ਘੱਟ ਹੁੰਦੀ ਤੇ ਇਹ ਬਰਫ ਵਰਗੀ ਆ ਜਮਾ, ਜਿਵੇਂ ਮਰਜ਼ੀ ਫੇਰੀ ਚੱਲੋ ਹੱਥ।
ਬਾਹਲੀ ਠੰਡੀ ਹੈ ਜੀ।
ਤੇ ਇਹਦਾ ਕੀ ਮੁੱਲ ਆ ਗਿਆ ਮੰਦਰਾ?
ਬਾਹਰ ਰੇਟ ਇੱਕੋ ਜੀ।
ਠੀਕ, 75 ਇਹਦਾ ਵੀ।
ਹਾਂ, 75 75।
ਤੇ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਇਹਦੇ ਤਾਂ ਜੀ ਵੱਧ ਹੀ ਚਾਹੀਦਾ, ਪਰ ਮੇਰੇ ਹਿਸਾਬ ਤਾਂ ਵੀ 25 25 ਦਾ ਕੱਢ ਜੇ ਲੋਟ ਜਿਹਾ ਲੱਗਦਾ।
ਚੰਗੀ ਆ ਵੀਰੇ ਹਨਾ, ਬਹੁਤ ਚੰਗੀ ਆ।
ਹਾਂ
ਦੇਖੋ ਸੀਲ ਠੰਡੀ ਦਾ ਅੰਤ ਕੋਈ ਨਹੀਂ, ਪਾਣੀ ਤੇ ਲਾਤੀ ਬਾਈ ਨੇ, ਮਾਰੀਆਂ ਹੱਥ ਉੱਥੇ ਦਿਖਾ ਦਈਏ ਸਮਾਰ ਕੇ।
ਆਹ ਲਓ ਜੀ, ਲੈ
ਇੱਕ ਨੰਬਰ।
ਉਹ ਨਹੀਂ ਜਿਵੇਂ ਆਮ ਵੀ ਢਾਡ ਜੀ ਗਾਂ ਹੁੰਦੀ ਹੈ।
ਮਾਨਦਾਨ ਹੋ ਜੂ ਮੌਕੇ ਤੇ ਇਹਦਾ।
ਹੋ ਜੂ ਜੀ, ਹੋ ਜੂ।
ਠੀਕ ਆ, ਦੇਖੋ ਜੀ, ਦਿਖਾਉਣ ਵਾਲੀ ਚੀਜ਼ ਆ, ਪਾਣੀ ਪੀਣੇ, ਫੇਸ ਕੁਆਲਿਟੀ ਕਰੋ ਚੈੱਕ, ਉਸ ਹਿਸਾਬ ਨਾਲ ਦੇ ਦੂੰ।
ਜੇ ਜੋੜਾ ਲੈ ਜੂ ਕੋਈ ਦੁੰਨੀ ਗਾਂਗਾ ਹੋ ਜਾ ਕਰ ਦਿਆਂਗੇ ਮਾਨ।
ਠੀਕ ਆ, ਜਾਣੀ ਤਿੰਨੇ ਗਾਈਆਂ ਇੱਕ ਕੁਆਂਟਲ ਦੁੱਧ ਦਾ ਦੇ ਦੇਣੀ ਆ, ਕਿਸੇ ਪਾਸੇ ਬੰਦੇ ਨੂੰ ਭੱਜਣ ਦੀ ਲੋੜ ਨਹੀਂ, ਤਿੰਨ ਰੱਖ ਕੇ ਜਿਵੇਂ ਮਰਜ਼ੀ ਦੱਬੀ ਆਵੇ ਕੰਮ।
ਹਾਂ ਜੀ, ਹਾਂ। ਨਾ ਨਾ, ਹਾਂ ਜੀ,
ਆਹ ਦੇਖੋ ਜੀ, ਇੱਕ ਨੰਬਰ, ਪੂਰੀ ਚੰਗੀ। ਕਰ ਲਿਓ ਬਾਈ ਨਾਲ ਸੰਪਰਕ, ਚੌੜੀ ਹੋ ਤੁਰਦੀ ਆ। ਤੇ ਫੈਟ ਵੀ ਬਾਈ ਮੰਦਰੇ ਦੀ ਵੱਧ ਹੀ ਆਊ ਹਨਾ,
ਹਾਂ ਜੀ, ਮੈਂ ਇਹੋ ਕਰਨੀ ਹੈ।
ਜੇ 25 ਕਿਲੋ ਦਿੱਤਾ 30 ਦਾ ਮੁਕਾਬਲਾ ਕਰਨਾ ਇਹਨੇ।
ਹਾਂ ਜੀ, ਹਾਂ।
ਠੀਕ ਆ, ਤਿੰਨੇ ਵੈੜਾਂ ਤਿੰਨੇ ਤੁਹਾਨੂੰ ਦਿਖਾ ਤੀਆਂ। ਨੰਬਰ ਫੇਰ ਬੋਲਦੇ ਬਾਈ।
9557 33687।
ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਹਾਂ ਜੀ।
ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ।